ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਤਪਾ ਸ਼ਹਿਰ ਅੰਦਰ 6 ਦੇ ਕਰੀਬ ਸੰਚਾਲਨ ਵਿਦਿਆ ਭਾਰਤੀ ਪੰਜਾਬ ਵੱਲੋਂ ਸੰਸਕਾਰ ਬਾਲ ਕੇਂਦਰ ਚਲਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਲੋੜਵੰਦ ਪਰਿਵਾਰਾਂ ਦੇ ਬੱਚੇ ਮੁਫਤ ਪੜ੍ਹਾਈ ਕਰ ਰਹੇ ਹਨ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹ ਲੋੜਵੰਦ ਪਰਿਵਾਰਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਜੋ ਉਹ ਲੋੜਵੰਦ ਪਰਿਵਾਰ ਆਪਣੇ ਬੱਚਿਆਂ ਨੂੰ ਸੰਸਕਾਰ ਬਾਲ ਕੇਂਦਰਾਂ ਦੇ ਵਿੱਚ ਦਾਖਲ ਕਰਵਾ ਸਕਣ ਅਤੇ ਆਪਣੀ ਪੜ੍ਹਾਈ ਪੂਰੀ ਕਰ ਸਕਣ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵੀ ਇਹ ਕੇਂਦਰਾਂ ਦੇ ਵਿੱਚ ਸੰਸਥਾਵਾਂ ਵੱਲੋਂ ਕੋਈ ਵੀ ਬੱਚਿਆਂ ਤੋਂ ਪੈਸਾ ਨਹੀਂ ਲਿਆ ਜਾਂਦਾ। ਇਸ ਬਾਲ ਕੇਂਦਰਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਅਤੇ ਹੋਰ ਗਤੀਵਿਧੀਆਂ ਵੱਲ ਵੀ ਉਤਸ਼ਾਹਿਤ ਕੀਤਾ ਜਾਂਦਾ ਹੈ। ਦਾਨਵੀਰ ਸੱਜਣਾ ਅਤੇ ਸੰਸਥਾਵਾਂ ਵੱਲੋਂ ਇਹ ਸੰਸਕਾਰ ਬਾਲ ਕੇਂਦਰਾਂ ਵਿੱਚ ਵੱਡਾ ਸਹਿਯੋਗ ਦਿੱਤਾ ਜਾਂਦਾ ਹੈ, ਜਿਨ੍ਹਾਂ ਦੀ ਬਦੌਲਤ ਇਹ ਸੰਸਕਾਰ ਬਾਲ ਕੇਂਦਰ ਤਪਾ ਸ਼ਹਿਰ ਅੰਦਰ ਚੱਲ ਰਹੇ ਹਨ। ਬੱਚੇ ਆਪਣੀ ਗਤੀਵਿਧੀਆਂ ਪੇਸ਼ ਕਰਦੇ ਹੋਏ।
ਥਾਲ ਮਾਂ ਮੇਰੀ ਦੇ ਲੰਬੇ ਵਾਲ, ਪਿਓ ਮੇਰਾ ਸ਼ਾਹੂਕਾਰ, ਸ਼ਾਹੂਕਾਰ ਨੇ ਬਾਗ ਲਵਾਇਆ, ਅੰਦਰੋਂ ਪਾਣੀ ਰੁੜਦਾ ਆਇਆ, ਰੁੜ ਰੁੜ ਪਾਣੀਆਂ ਸੁਰਮੇ ਦਾ, ਸੁਰਮਾ ਪਾਵਾਂ ਕੱਜਾ ਪਾਵਾਂ, ਪਾਵਾਂ ਫੁੱਲ ਗੁਲਾਬ ਦਾ, ਭਾਬੀ ਮੇਰੀ ਜ਼ੁਲਫਾਂ ਵਾਲੀ, ਵੀਰ ਮੇਰਾ ਸਰਦਾਰ, ਆਲ ਮਾਲ ਹੋਇਆ ਬੇਬੀ ਪਹਿਲਾ ਥਾਲ।
ਕੀੜੀ ਦੇ ਘਰ ਹਾਥੀ ਆਇਆ, ਲੱਡੂਆਂ ਦਾ ਭਰ ਥਾਲ ਲਿਆਇਆ, ਪੀਲੇ ਪੀਲੇ ਲੱਡੂ ਮਿੱਠੇ, ਐਨਕ ਲਾ ਕੇ ਕੀੜੀ ਡਿੱਠੇ, ਥਾਲ ਨੂੰ ਲੈ ਕੇ ਕੀੜੀ ਨੱਸੀ, ਕੀੜੀ ਨੂੰ ਇੱਕ ਗੱਲ ਦੀ ਦੱਸੀ, ਕੀੜੀਆਂ ਰਲ ਕੇ ਖਾਧੇ, ਤੱਕਦੇ ਰਹਿ ਗਏ ਬੈਠੇ ਡੱਡੂ, ਲੱਡੂ ਖਾ ਕੇ ਥਾਲੀ। ਕੀੜੀ ਨੇ ਕਵਿਤਾ ਜੋੜੀ, ਘਰ ਹੈ ਸਾਡੇ ਜਦ ਵੀ ਆਓ, ਮਿੱਠੇ ਮਿੱਠੇ ਲੱਡੂ ਲਿਆਓ। ਕਵਿਤਾ ਸੁਣ ਕੇ ਹਾਥੀ ਹੱਸੇ, ਇੱਧਰ ਉੱਧਰ ਕੀੜੀ ਨੱਸੇ, ਹਾਥੀ ਸੁੰਡ ਹਿਲਾਈ ਜਾਵੇ, ਕੀੜੀ ਗਿੱਧਾ ਪਾਈ ਜਾਵੇ।
ਅਸੀਂ ਨਹੀਂ ਭੁਲਾਉਣੀ ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਣ ਸਾਡੀ, ਹੱਥੋਂ ਨਹੀਂ ਗਵਾਉਣੀ। ਬੋਲੀ ਹੈ ਪੰਜਾਬੀ ਸਾਡੀ, ਤ੍ਰਿੰਜਣਾਂ ਭੰਡਾਰਾਂ ਵਿੱਚ, ਬੰਜਰੀ ਤੇ ਮਿੱਟੀ ਤੇ ਸੁਹਾਉਣੀ। ਬੋਲੀ ਹੈ ਪੰਜਾਬੀ ਸਾਡੀ, ਜੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ ਇਹੋ ਜਿੰਦ ਪਾਉਣੀ। ਬੋਲੀ ਹੈ ਪੰਜਾਬੀ, ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨਹੀਂ ਢਾਉਣੀ। ਬੋਲੀ ਹੈ ਪੰਜਾਬੀ ਸਾਡੀ।
ਹਾਂਜੀ ਵਿਨੀਤ ਜੀ, ਜੋ ਸੰਚਾਲਨ ਵਿਦਿਆ ਭਾਰਤੀ ਵੱਲੋਂ ਇਹ ਸੈਂਟਰ ਚਲਾਏ ਜਾ ਰਹੇ ਨੇ, ਇਹਦੇ ਸੰਬੰਧ ਵਿੱਚ ਜਾਣਕਾਰੀ ਦਿਓ ਸਾਨੂੰ।
ਹਾਂਜੀ ਸਰ, ਤਪਾ ਮੰਡੀ ਵਿੱਚ ਅਸੀਂ ਪੰਜ ਕੇਂਦਰ ਚਲਾ ਰਹੇ ਹਾਂ ਜਿਹੜੇ ਚੱਲ ਰਹੇ ਹੁਣ। ਇੱਕ ਤਾਂ ਨਰੇਸ਼ ਗਰਗ ਬਾਲ ਸੰਸਕਾਰ ਕੇਂਦਰ ਹੈ ਜੀ, ਨੈਣਾ ਦੇਵੀ ਮੰਦਿਰ ਚੱਲ ਰਿਹਾ ਜੀ। ਇੱਕ ਹੈਗਾ ਜੀ ਆਪਣਾ ਸ਼ਨੀ ਦੇਵ ਮੰਦਿਰ 'ਚ ਜੀ, ਉਹਦੇ 'ਚ ਉਹਨੂੰ ਲਗਭਗ 2 ਸਾਲ ਹੋ ਗਏ ਚੱਲਦੇ ਨੂੰ ਜੀ। ਇੱਕ ਮਹੰਤ ਜਗੀਰਾ ਡੇਰੇ 'ਚ ਖੋਲ੍ਹਿਆ ਜੀ, ਉਹ ਵਿੱਕੀ ਜੀ ਦੇ ਫਾਦਰ ਦੇ ਨਾਮ 'ਤੇ ਖੋਲ੍ਹਿਆ ਜੀ, ਉਹਨੂੰ ਮਹੀਨਾ ਹੋ ਗਿਆ ਜੀ ਇੱਕ ਚੱਲਦੇ ਨੂੰ। ਇੱਕ ਬਾਜੀਗਰ ਬਸਤੀ ਚੱਲਦਾ ਜੀ, ਉਹਨੂੰ ਤਕਰੀਬਨ 14 ਸਾਲ ਹੋ ਗਏ ਜੀ। ਇੱਕ ਸਰਬਕਾਰੀ ਸਕੂਲ ਚੱਲਦਾ ਜੀ, ਉਹਨੂੰ ਮਤਲਬ ਤਕਰੀਬਨ 12 ਸਾਲ ਹੋ ਗਏ ਚੱਲਦੇ ਨੂੰ ਜੀ। ਇੱਕ ਦੀ ਸਾਨੂੰ ਹੋਰ ਮੰਗ ਆ ਜੀ, ਉਹ ਖੋਲ੍ਹਣ ਦੀ ਜਗ੍ਹਾ ਦੇਖ ਕੇ।
ਇਹ ਕਿੰਨੇ ਸੈਂਟਰਾਂ ਦਾ ਤੁਹਾਡਾ ਟੀਚਾ ਹੈਗਾ?
ਇਹ ਘੱਟੋ ਘੱਟ 10 ਸੈਂਟਰਾਂ ਦਾ ਟੀਚਾ ਜੀ, ਤਪੇ 'ਚ ਖੁੱਲ੍ਹਣ, ਬੱਚਿਆਂ ਨੂੰ ਐਜੂਕੇਸ਼ਨ ਮਿਲੇ ਜੀ ਫ੍ਰੀ, ਉਹ ਪੂਅਰ ਕਲਾਸ ਜਿਹੜੇ ਬੱਚੇ ਹੈਗੇ ਉਹ ਪੜ੍ਹ ਸਕਦੇ ਵਿੱਚ।
ਠੀਕ ਹੈ। ਇਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਹੋਰ ਬੱਚਿਆਂ ਨੂੰ ਕੀ?
ਇਹ ਬੱਚਿਆਂ ਨੂੰ ਜੀ ਐਕਟੀਵਿਟੀ ਹੁੰਦੀ ਹੈ ਜੀ, ਗੇਮਜ਼ ਹੁੰਦੀ ਹੈ ਬੱਚਿਆਂ ਨੂੰ ਜੀ, ਟਿਊਸ਼ਨ ਵਰਕ ਹੋ ਜਾਂਦਾ ਜੀ, ਬੱਚਿਆਂ ਨੂੰ ਮਾਂ ਪਿਓ ਦੀ ਰਿਸਪੈਕਟ ਕਿੱਦਾਂ ਕਰਨੀ ਹੈ ਜੀ, ਬੱਚਿਆਂ ਨੂੰ ਬੈਠਣ ਦਾ ਸਾਰਾ ਕੁਝ ਸਿਖਾਇਆ ਜਾਂਦਾ ਜੀ।
ਇਹ ਫਿਰ ਜੇ ਬੱਚਿਆਂ ਦੀ ਪੜ੍ਹਾਈ ਲਈ ਤੁਸੀਂ ਟੀਚਰ ਹਾਇਰ ਕਰਦੇ ਹੋ ਫਿਰ?
ਹਾਂਜੀ, ਇਹ ਬੱਚੇ ਹਾਇਰ ਕਰਦੇ ਟੀਚਰ ਜੀ, ਇਹ ਸਾਨੂੰ ਡੋਨੇਟ ਮਿਲ ਜਾਂਦੇ ਆ ਜੀ।
ਓਕੇ।
ਹਾਂਜੀ।
ਇਹ ਜਿਹੜੇ ਤੁਸੀਂ ਸ਼ਹਿਰ ਦੇ ਵਿੱਚ 6 ਸੈਂਟਰ ਚਲਾ ਰਹੇ ਹੋ, ਇਹ ਡੋਨੇਸ਼ਨ ਦੇ ਤੌਰ ਤੇ ਡੋਨੇਸ਼ਨ ਲੈ ਕੇ ਚਲਾ ਰਹੇ ਹੋ ਤੁਸੀਂ?
ਦੋ ਤਾਂ ਕੋਈ ਸਰਕਾਰੀ ਸਕੂਲ ਚਲਾ ਰਿਹਾ ਜੀ।
ਓਕੇ।
ਤੇ ਜਿਹੜੇ ਬਾਕੀ ਇਹ ਚਾਰ ਕੇਂਦਰ ਹੈ ਜੀ, ਉਹ ਆਪਾਂ ਡੋਨੇਟ ਲੈ ਕੇ ਚਲਾ ਰਹੇ ਹਾਂ।
ਤੇ ਹੋਰ ਤੁਸੀਂ ਬੱਚਿਆਂ ਦੇ ਜਿਹੜੇ ਲੋੜਵੰਦ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਲੋੜਵੰਦ ਮਾਪਿਆਂ ਨੂੰ ਇਹ ਕਹਿ ਰਹੇ ਹਾਂ ਜੀ, ਵੱਧ ਤੋਂ ਵੱਧ ਇਹਦੇ ਵਿੱਚ ਕੇਂਦਰ ਵਿੱਚ ਆਓ, ਆਪਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਕੰਨੀ ਕੰਨੀ ਪਾਓ ਤੇ ਆਪਣੇ ਆਪ ਪੈਰਾਂ 'ਤੇ ਖੜ੍ਹੇ ਹੋ ਸਕਣ ਬੱਚੇ ਆਪਣੇ।
ਤੇ ਇਹਦੇ ਸੈਂਟਰ ਦੇ ਵਿੱਚ ਕੋਈ ਬੱਚਿਆਂ ਦੇ ਮਾਪਿਆਂ ਤੋਂ ਕੋਈ ਫੀਸ ਵਗੈਰਾ ਜਾਂ ਕੋਈ?
ਨਹੀਂ, ਇੱਕ ਪੈਸਾ ਵੀ ਨਹੀਂ ਲਿਆ ਜਾਂਦਾ ਜੀ, ਬਿਲਕੁਲ ਫ੍ਰੀ ਹੈ ਜੀ।
ਅੱਛਾ, ਬਿਲਕੁਲ ਫ੍ਰੀ ਹੈ। ਜੋ ਸਟੇਸ਼ਨਰੀ ਹੈ ਜਾਂ ਕੋਈ ਕਾਪੀਆਂ ਕਿਤਾਬਾਂ ਹੈ?
ਉਹ ਦੇਖੋ ਕੋਈ ਡੋਨੇਟ ਦੇ ਜਾਂਦਾ ਜੀ, ਉੱਧਰੋਂ ਵੀ ਲੈ ਲੈਂਦੇ ਹਾਂ, ਕਈ ਵਾਰ ਕੋਈ ਸਕੂਲ ਵੱਲੋਂ ਵੀ ਆਉਂਦਾ ਜੀ।
ਠੀਕ ਹੈ, ਜਾਣੀ ਕਿ ਬੱਚਿਆਂ ਤੋਂ ਨਹੀਂ ਤੁਸੀਂ ਲੈਂਦੇ।
ਹਾਂਜੀ, ਬੱਚਿਆਂ ਤੋਂ ਇੱਕ ਪੈਸਾ ਨਹੀਂ ਲਿਆ ਜਾਂਦਾ ਜੀ।
ਠੀਕ ਹੈ। ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਬੱਚੇ ਇੱਧਰ ਆਉਣ, ਪੜ੍ਹਨ, ਆਪਦੇ ਪੈਰਾਂ 'ਤੇ ਖੜ੍ਹੇ ਹੋਣ ਅਤੇ ਅਗਾਂਹ ਦੇਸ਼ ਦੀ ਤਰੱਕੀ ਹੋ ਸਕੇ ਬੱਚਿਆਂ ਨਾਲ।
ਠੀਕ।